ਦੇ ਨਾਲ ਦੱਸ ਦਈਏ ਕਿ ਹੜਕੰਪ ਮਚ ਗਿਆ ਹੈ। ਪੁਲਿਸ ਅਧਿਕਾਰੀ ਅਤੇ ਰੈਸਕਿਊ ਆਪਰੇਸ਼ਨ ਟੀਮਾਂ ਮੌਕੇ ਤੇ ਪਹੁੰਚ ਗਈਆਂ ਨੇ। ਇਲਾਕੇ ਨੂੰ ਪੂਰਾ ਖਾਲੀ ਕਰਾਇਆ ਜਾ ਰਿਹਾ ਹੈ। ਸੈਕਟਰ-32 ਦਾ ਇਹ ਮੈਂਟਲ ਇੰਸਟੀਚਿਊਟ ਹੈ, ਜਿੱਥੇ ਕਿ ਇਹ ਫਿਲਹਾਲ ਏਰੀਆ ਨੂੰ ਪੂਰਾ ਖਾਲੀ ਕਰਾਇਆ ਜਾ ਰਿਹਾ ਹੈ ਔਰ ਨੇੜੇ ਦੱਸ ਦਈਏ ਕਿ ਰੈਜ਼ੀਡੈਂਸ ਏਰੀਆ ਹੈ, ਯਾਨੀ ਕਿ ਰਿਹਾਇਸ਼ੀ ਜਿਹੜਾ ਹੈ ਏਰੀਆ ਹੈ, ਉੱਥੇ ਲੋਕ ਆਮ ਤੌਰ ਤੇ ਰਹਿ ਰਹੇ ਨੇ। ਯਾਨੀ ਕਿ ਜਿਸ ਤਰੀਕੇ ਦੇ ਨਾਲ ਇਹ ਵੱਡੀ ਖਬਰ ਹੈ, ਸੁਭਾਵਿਕ ਤੌਰ ਤੇ ਹੜਕੰਪ ਮਚਣਾ ਲਾਜ਼ਮੀ ਸੀ। ਹਸਪਤਾਲ ਹੈ ਔਰ ਮੈਂਟਲ ਹੈਲਥ ਇੰਸਟੀਚਿਊਟ ਹੈ, ਜਿਸ ਨੂੰ ਉਡਾਉਣ ਦੀ ਧਮਕੀ ਮਿਲੀ ਹੈ। ਸੈਕਟਰ-32 ਦਾ ਜ਼ਿਕਰ ਕਰ ਰਹੇ ਹਾਂ। ਚੰਡੀਗੜ੍ਹ ਦੇ ਸੈਕਟਰ-32 ਦੇ ਹਸਪਤਾਲ ਨੂੰ bomb ਦੇ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਹਾਲਾਂਕਿ ਕੀ ਇਹ ਕੋਈ ਕਿਸੇ ਦੀ ਸ਼ਰਾਰਤ ਹੈ ਜਾਂ ਫਿਰ ਵਾਕਈ ਹੀ ਕੋਈ ਅਜਿਹਾ ਨਜ਼ਰ ਆ ਰਿਹਾ ਹੈ? ਦੱਸ ਦਈਏ ਕਿ ਨਾਲ ਕਾਲਜ ਵੀ ਹੈ, ਨਾਲ ਸਕੂਲ ਵੀ ਹੈ, ਪੂਰੇ ਏਰੀਆ ਨੂੰ ਖਾਲੀ ਕਰਾਇਆ ਜਾ ਰਿਹਾ ਹੈ। ਤਾਂ ਬਹੁਤ ਵੱਡੀ ਖਬਰ ਹੈ ਇਸ ਵੇਲੇ ਦੀ, ਚੰਡੀਗੜ੍ਹ ਤੋਂ ਬਹੁਤ ਵੱਡੀ ਖਬਰ ਆ ਰਹੀ ਹੈ। ਤਾਂ ਇੱਕ ਹਸਪਤਾਲ ਨੂੰ bomb ਦੇ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਹਾਲਾਂਕਿ ਮੌਕੇ ਤੇ ਕੀ ਕੁਝ ਹਾਲਾਤ ਨੇ, ਕਿਉਂਕਿ ਟੀਮਾਂ ਜਿਹੜੀਆਂ ਨੇ ਪੂਰੀ ਤਰ੍ਹਾਂ ਦੇ ਨਾਲ ਪਹੁੰਚ ਚੁੱਕੀਆਂ ਨੇ। ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਖਾਵੀ ਘਟਨਾ ਨਾ ਵਾਪਰੇ, ਇਹ ਸਭ ਤੋਂ ਪਹਿਲਾ ਪਹਿਲ ਰਹੇਗਾ। ਪੁਲਿਸ ਅਧਿਕਾਰੀ ਪਹੁੰਚ ਚੁੱਕੇ ਨੇ, ਰੈਸਕਿਊ ਆਪਰੇਸ਼ਨ ਟੀਮਾਂ ਪਹੁੰਚ ਚੁੱਕੀਆਂ ਨੇ, ਜਿਹੜੀਆਂ ਕਿ bomb ਸਕੁਐਡ ਟੀਮਾਂ ਹੁੰਦੀਆਂ ਨੇ, ਤਾਂ ਕਿ ਲੱਭਿਆ ਜਾ ਸਕੇ ਜੇਕਰ ਅਜਿਹੀ ਕੋਈ ਸ਼ੱਕੀ ਚੀਜ਼ ਜਿਹੜੀ ਹੈ ਉਹ ਅੰਦਰ ਮੌਜੂਦ ਹੈ। ਤਾਂ ਸਾਰਾ ਮਾਮਲਾ ਅਹਿਮ ਹੈ ਔਰ ਆਮ ਲੋਕਾਂ ਦੀ ਜਾਨਾਂ ਦੇ ਨਾਲ ਜੁੜਿਆ ਹੋਇਆ ਹੈ। ਤਾਂ ਸਿੱਧਾ ਰੁਖ ਕਰਾਂਗੇ, ਮਨੋਜ ਰਾਠੀ ਲਾਈਵ ਮੌਜੂਦ ਨੇ। ਮਨੋਜ, over to you.
ਬਿਲਕੁਲ ਗੁਰਜੋਤ, ਜਿੱਦਾਂ ਤੁਸੀਂ ਵੀ ਜ਼ਿਕਰ ਕਰ ਰਹੇ ਹੋ, ਹਾਲਾਂਕਿ ਥੋੜੀ ਦੇਰ ਪਹਿਲਾਂ ਹੀ ਇੱਕ ਮੇਲ ਆਈ ਹੈ, ਜਿਹਦੇ ਵਿੱਚ ਸਾਫ਼ ਤੌਰ ਤੇ ਮੈਂਟਲ ਹੈਲਥ ਇੰਸਟੀਚਿਊਟ ਹੈ ਚੰਡੀਗੜ੍ਹ ਦੇ ਸੈਕਟਰ-32 ਦੇ ਵਿੱਚ, ਔਰ ਉਹਦੇ ਮੇਲ 'ਚ ਸਾਫ਼ ਤੌਰ ਤੇ ਲਿਖਿਆ ਹੋਇਆ ਹੈ ਕਿ ਇਸ ਪੂਰੀ ਬਿਲਡਿੰਗ ਨੂੰ ਅਸੀਂ bomb ਤੋਂ ਉਡਾ ਦਾਂਗੇ। ਹਾਲਾਂਕਿ ਉਸ ਤੋਂ ਬਾਅਦ ਕਾਫੀ ਜਿਹੜਾ ਹੈਗਾ ਇੱਥੇ ਜਿਹੜੇ ਸੀਨੀਅਰ ਆਫੀਸਰਸ ਨੇ ਮੈਂਟਲ ਇੰਸਟੀਚਿਊਟ ਦੇ, ਉਹਨਾਂ ਵੱਲੋਂ ਪੁਲਿਸ ਨੂੰ ਇਨਫੋਰਮ ਕੀਤਾ। ਹੁਣ ਮੌਕੇ ਤੇ ਸਿਵਲ ਡਿਫੈਂਸ, ਰੈਸਕਿਊ ਟੀਮ ਔਰ ਜਿਹੜੀ ਪੁਲਿਸ ਅਧਿਕਾਰੀ ਹੈ, ਉਹ ਮੌਕੇ ਤੇ ਪਹੁੰਚ ਚੁੱਕੇ ਨੇ। ਤਸਵੀਰਾਂ ਤੁਸੀਂ ਵੇਖ ਰਹੇ ਹੋ, ਪੂਰਾ ਏਰੀਆ ਸੀਲ ਕਰ ਦਿੱਤਾ ਗਿਆ, ਯਾਨੀ ਕਿ ਕਿਸੇ ਵੀ ਤਰ੍ਹਾਂ ਦਾ, ਕਿਉਂਕਿ ਕਿਸੇ ਇਸ ਚੀਜ਼ ਨੂੰ ਕੋਈ ਵੀ ਜਿਹੜਾ ਹੈਗਾ ਉਹ ਨਹੀਂ ਲੈ ਸਕਦੇ ਹਲਕੇ ਦੇ ਵਿੱਚ, ਕਿਉਂਕਿ ਮੇਲ ਜਿਹੜੀ ਆਈ ਹੈ ਉਹਦੇ ਵਿੱਚ ਬਹੁਤ ਕੁਝ ਲਿਖਿਆ ਹੋਇਆ ਔਰ ਥੋੜੀ ਦੇਰ ਤੱਕ ਤੁਹਾਨੂੰ ਮੇਲ ਦੀ ਜਿਹੜੀ ਕਾਪੀ ਹੈ ਉਹ ਵੀ ਤੁਹਾਨੂੰ ਮੁਹੱਈਆ ਕਰਾਵਾਂਗੇ। ਲੇਕਿਨ ਪੁਲਿਸ ਵੱਲੋਂ ਜਾਣਕਾਰੀ ਜਿਹੜੀ ਦਿੱਤੀ ਗਈ ਹੈ, ਮੇਲ 'ਚ ਸਾਫ਼ ਤੌਰ ਤੇ ਲਿਖਿਆ ਹੋਇਆ ਹੈ ਕਿ ਸੈਕਟਰ-32 ਦਾ ਮੈਂਟਲ ਹੈਲਥ ਇੰਸਟੀਚਿਊਟ ਹੈ, ਉਸ ਨੂੰ ਅਸੀਂ bomb ਤੋਂ ਉਡਾ ਦਾਂਗੇ। ਹਾਲਾਂਕਿ ਇਹ ਪੂਰੀ ਤੁਸੀਂ ਦੇਖ ਰਹੇ ਹੋ ਕਿ ਟੀਮ ਇੱਥੇ ਪਹੁੰਚ ਚੁੱਕੀ ਹੈ, ਜਿਹੜੀ ਫਾਇਰ ਦੀ ਗੱਡੀਆਂ ਹੈ, operation cell, crime branch, rescue team ਔਰ ਸੀਨੀਅਰ ਅਧਿਕਾਰੀ, ਐਸਪੀ, ਸੁਪਰਡੈਂਟੈਂਟ ਆਫ ਪੁਲਿਸ ਪਹੁੰਚ ਚੁੱਕੇ ਨੇ, ਏਰੀਆ ਡੀਐਸਪੀ, ਐਸਐਚਓ, ਸਾਰੀ ਟੀਮਾਂ ਇੱਥੇ ਪਹੁੰਚ ਚੁੱਕੀ ਹੈ, ਕਿਉਂਕਿ ਕਿਸੇ ਵੀ ਤਰ੍ਹਾਂ ਦਾ ਕੋਈ ਜਿਹੜਾ ਉਹ ਨਹੀਂ ਕਰ ਸਕਦੇ। ਇਸ ਕਰਕੇ ਪੂਰਾ ਇਹਤਿਆਤਨ ਪੂਰਾ ਏਰੀਆ ਸੀਲ ਕਰ ਦਿੱਤਾ ਗਿਆ ਔਰ ਤੁਸੀਂ ਦੇਖੋ ਕਿ ਜਿੰਨੇ ਵੀ ਅੰਦਰ ਦੇ EMPLOYEES ਨੇ, ਆਫੀਸਰਸ ਨੇ, ਉਹਨਾਂ ਨੂੰ ਸਾਰਿਆਂ ਨੂੰ ਬਾਹਰ ਕਰ ਦਿੱਤਾ ਗਿਆ ਕਿ ਕੋਈ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਜਿਸ ਤਰ੍ਹਾਂ ਦੀ ਮੇਲ ਆਈ ਹੈ, ਤਸਵੀਰਾਂ ਤੁਸੀਂ ਵੇਖੋ, ਪੂਰੀ ਡੌਗ ਸਕੁਐਡ ਦੀ ਜਿਹੜੀ ਟੀਮ ਹੈ ਉਹ ਪੂਰਾ ਚੈੱਕ ਕਰਦੀ ਨਜ਼ਰ ਆ ਰਹੀ ਹੈ। ਡੌਗ ਸਕੁਐਡ ਦੀ ਜਿਹੜੀ ਟੀਮ ਹੈ ਉਹ ਪੂਰਾ ਚੈੱਕ ਕਰਦੀ ਨਜ਼ਰ ਆ ਰਹੀ ਹੈ। ਜਿੰਨੇ ਵੀ ਪਾਰਕਿੰਗ ਏਰੀਆ ਥੱਲੇ ਦਾ, ਇਸ ਇੰਸਟੀਚਿਊਟ ਦਾ। ਔਰ ਐਕਸਕਲੂਸਿਵ ਤਸਵੀਰਾਂ ਤੁਸੀਂ News18 ਤੇ ਦੇਖ ਰਹੇ ਹੋ ਕਿ ਮੈਂਟਲ ਹੈਲਥ ਇੰਸਟੀਚਿਊਟ 'ਚ ਜਦ ਕਾਲ ਆਂਦੀ ਹੈ ਤੇ ਨਾਲ ਦੇ ਨਾਲ ਹੀ operation cell, crime branch, dog squad, ਉਹ ਸਾਰਾ ਇੱਥੇ ਮੌਕੇ ਤੇ ਪਹੁੰਚ ਕੇ ਇਹ ਪੂਰਾ ਸੀਲ ਕਰਕੇ, ਪੂਰਾ ਕਾਰਡਨ ਆਫ ਕਰਕੇ ਇਸ ਪੂਰਾ, ਕਿਉਂਕਿ ਇਹ ਬਹੁਤ ਅਹਿਮ ਹੋ ਜਾਂਦਾ ਹੈ ਗੁਰਜੋਤ, ਕਿਉਂਕਿ ਨਾਲ ਹੀ ਐਸਡੀ ਕਾਲਜ ਹੈ, ਉਹਦੇ ਨਾਲ ਹੀ ਬਿਲਕੁਲ ਬੈਕ ਸਾਈਡ ਤੇ ਰੈਸੀਡੈਂਸ ਏਰੀਆ ਹੈ ਔਰ ਰੈਸੀਡੈਂਸ ਏਰੀਆ ਦੇ ਨਾਲ ਵੀ ਕਈ ਚੀਜ਼ਾਂ ਨੂੰ ਲੈ ਕੇ ਬਹੁਤ ਸਾਰੀ ਚੀਜ਼ਾਂ, ਹਾਲਾਂਕਿ ਇੱਥੇ ਦੇ ਜਿਹੜੇ ਸੀਨੀਅਰ ਅਫਸਰ ਨੇ, ਡੀਐਮਐਸ ਨੇ, ਉਹ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇੱਕ ਮੇਲ ਆਣਾ ਔਰ ਇੱਕ ਇਸ ਤਰ੍ਹਾਂ ਦਾ ਜਿਹੜਾ ਕੌਣ ਥ੍ਰੈਟ ਕੌਣ ਕਰ ਰਿਹਾ ਹੈ, ਇਹ ਬਹੁਤ ਇੰਪੋਰਟੈਂਟ ਹੋ ਜਾਂਦਾ ਹੈ। ਸੀਨੀਅਰ ਅਫਸਰ ਵੀ ਅੰਦਰ ਮੌਜੂਦ ਨੇ ਔਰ ਜਿਹੜੇ ਡੀਐਮਐਸ ਨੇ ਉਹ ਵੀ ਮੌਜੂਦ ਨੇ। ਮੈਡਮ, ਕਿੰਨੇ ਵਜੇ ਕਾਲ ਆਈ ਹੈ और आपने फिर इन्फॉर्म किया है?
नहीं आई है, मेल आई है।
मेल आई है। कितने बजे के करीब है मेल?
सुबह 9:40 पे आई।
9:40 पे। मैम, मेल में क्या लिखा था? कोई नाम मेंशन है या सिंपल एक मेल की गई है? किसी नाम से, किसी बाय नेम किसी ने दिया है या सिंपल इसमें लिखा?
बाय नेम आया है, बट उन्होंने अपना नीचे नहीं लिखा। मेल आईडी एक है, वो हमने अथॉरिटीज को इन्फॉर्म कर दिया।
ठीक है, तो मैम, मेल में लिखा क्या था एक्चुअल में, जो उसमें रिटन में क्या लिखा था मेल में?
यही लिखा है कि साइकेट्री हॉस्पिटल में bomb है। उन्होंने कई जगह पूरे कंट्री में और भी कई हॉस्पिटल्स में वो मेल भेजी है, साथ में वो कॉपीड है। और कि bomb है और इस तरह से है।
तो उसके साथ साथ आपने पुलिस को और रेस्क्यू टीम को ऑपरेशन मैम, पूरा आपका एरिया, जितने भी जो एम्प्लॉयज हैं उनको सबको बाहर आपका निकलवा दिया गया?
हाँ जी। हाँ जी। हाँ जी, हाँ जी, सबको साथ के साथ।
पूरा बंद कर पूरा एरिया सील करा दिया?
हाँ जी, हाँ। हाँ जी, हाँ जी।
ਠੀਕ ਹੈ। ਡੀਐਮਐਸ ਮੈਮ ਹੈ ਜੋ ਮੈਂਟਲ ਹੈਲਥ ਇੰਸਟੀਚਿਊਟ ਕੇ ਗੁਰਜੋਤ, ਔਰ ਮੈਮ ਜਿਹੜੀ ਜਾਣਕਾਰੀ ਮੈਮ ਵੱਲੋਂ ਦਿੱਤੀ ਗਈ ਹੈ ਕਿ 9:40 ਤੇ ਮੇਲ ਆਂਦੀ ਹੈ ਔਰ ਮੇਲ ਤੋਂ ਬਾਅਦ ਇਹਨਾਂ ਨੇ ਪੁਲਿਸ ਨੂੰ ਇਨਫੋਰਮ ਕੀਤਾ। ਹੁਣ ਪੁਲਿਸ ਦੇ ਜਿਹੜੇ ਆਪਰੇਸ਼ਨ ਸੈੱਲ ਹੈ, ਕ੍ਰਾਈਮ ਬ੍ਰਾਂਚ ਹੈ, ਫਾਇਰ ਦੀ ਟੀਮਾਂ ਹੈ, ਉਹ ਸਾਰੇ ਇੱਥੇ ਪਹੁੰਚ ਕੇ ਹੁਣ ਪੂਰਾ ਜਿਹੜਾ ਇਹ ਪੂਰਾ ਕਿਉਂਕਿ ਸੀਲ ਕਰ ਦਿੱਤਾ ਗਿਆ, ਕਿਉਂਕਿ ਬਹੁਤ ਅਹਿਮ ਹੋ ਜਾਂਦਾ ਗੁਰਜੋਤ, ਕਿਉਂਕਿ ਕਿਸੇ ਵੀ ਤਰ੍ਹਾਂ ਦੀ ਕੋਈ ਇਹਦੇ ਵਿੱਚ ਲਾਪਰਵਾਹੀ ਨਹੀਂ ਰੱਖ ਸਕਦੇ। ਇਸ ਕਰਕੇ ਜਿੰਨੀ ਵੀ ਫਾਇਰ ਦੀ ਗੱਡੀਆਂ ਹੈ, ਆਪਰੇਸ਼ਨ ਜਿਹੜੀ ਟੀਮਸ ਹੈ ਪੁਲਿਸ ਦੀ ਔਰ ਕ੍ਰਾਈਮ ਬ੍ਰਾਂਚ ਦੀ, ਰੈਸਕਿਊ ਟੀਮ ਦੀ, ਸਿਵਲ ਡਿਫੈਂਸ, ਇੱਥੇ ਪੂਰੀ ਮੌਕੇ ਤੇ ਪਹੁੰਚ ਕੇ ਪੂਰਾ ਏਰੀਆ ਸਭ ਤੋਂ ਪਹਿਲਾਂ ਸੀਲ ਕੀਤਾ ਗਿਆ ਔਰ ਸੀਲ ਕਰਨ ਤੋਂ ਬਾਅਦ ਉਹ ਸਾਰਾ ਏਰੀਆ ਜਿਹੜਾ ਹੈਗਾ ਉਹ ਬੰਦ ਕਰਕੇ, ਆਸ-ਪਾਸ ਨੀਅਰ ਬਾਈ ਦਾ ਜਿਹੜਾ ਏਰੀਆ ਹੈ ਉਹ ਵੀ ਬੰਦ ਕਰਕੇ ਪੂਰਾ ਹੁਣ ਚੈਕਿੰਗ ਕੀਤੀ ਜਾ ਰਹੀ ਹੈ, ਕਿਉਂਕਿ ਬਹੁਤ ਹੀ ਅਹਿਮ ਹੋ ਜਾਂਦਾ ਹੈ, ਕਿਉਂਕਿ ਮੈਮ ਨੇ ਜਿਸ ਤਰ੍ਹਾਂ ਦੱਸਿਆ ਕਿ 9:40 ਤੇ ਇਹਦੇ ਵਿੱਚ ਇੱਕ ਹੋਰ ਅਹਿਮ ਗੱਲ ਹੈ, ਇਹਦੇ ਵਿੱਚ ਹੋਰ ਇੱਕ ਅਹਿਮ ਗੱਲ ਹੈ ਜਿਹੜੀ ਮੈਮ ਨੇ ਦੱਸੀ ਹੈ ਕਿ ਸੀਸੀ ਕੀਤਾ ਹੋਇਆ ਹੈ, ਹੋਰ ਵੀ ਵੱਡੇ ਹਸਪੀਟਲਸ, ਏਅਰਪੋਰਟ ਅਥਾਰਟੀ ਨੂੰ ਵੀ ਉਹ ਮੇਲ ਸੀਸੀ ਕੀਤੀ ਹੋਈ ਹੈ। ਇਸ ਕਰਕੇ ਹੁਣ ਇਹ ਵੀ ਬੜਾ ਜਾਂਚ ਦਾ ਵਿਸ਼ਾ ਹੈ ਕਿ ਆਖਿਰ ਉਹ ਮੇਲ ਜਿਹੜੀ ਆਈ ਕਾਲ ਹੈ ਜਾਂ ਕਿਸੇ ਨੇ ਸ਼ਰਾਰਤ ਕੀਤੀ ਹੈ ਜਾਂ ਫਿਰ ਕਿਸ ਤਰ੍ਹਾਂ ਦਾ ਉਹਨਾਂ ਦਾ ਮਕਸਦ ਹੈ, ਇਹ ਵੀ ਬਹੁਤ ਅਹਿਮ ਹੋ ਜਾਂਦਾ। ਇਸ ਕਰਕੇ ਹਾਲਾਂਕਿ ਪੁਲਿਸ ਕਿਸੇ ਵੀ ਤਰ੍ਹਾਂ ਦੀ ਇਹਦੇ ਵਿੱਚ ਕੋਤਾਹੀ ਨਹੀਂ ਵਰਤਣਾ ਚਾਹੁੰਦੀ, ਇਸ ਕਰਕੇ ਸਾਰੀ ਚੀਜ਼ਾਂ ਨੂੰ ਵੇਖਦੇ ਹੋਏ ਇਹ ਪੂਰਾ ਤੁਸੀਂ ਦੇਖੋ ਕਿ ਲੋਕਾਂ 'ਚ ਵੀ ਮ੍ਰਿਦੁਲ ਇੱਥੇ ਪਹੁੰਚੇ ਹੋਏ ਨੇ, ਉਹਨਾਂ ਵੱਲੋਂ ਵੀ ਪੂਰੀ ਇੱਥੇ ਉਹ ਕੀਤੀ ਜਾ ਰਹੀ ਹੈ।
ਮਨੋਜ, ਇਹ ਵੀ ਨਾਲ ਦੱਸੋ ਕਿ ਹਸਪੀਟਲ ਹੈ ਤਾਂ ਮਰੀਜ਼ਾਂ ਨੂੰ ਸ਼ਿਫਟ ਕਰ ਦਿੱਤਾ ਗਿਆ ਹੈ, ਕਿਸ ਕਿਸਮ ਦੇ ਨਾਲ ਹੱਲ ਕੀਤਾ ਗਿਆ?
ਬਿਲਕੁਲ, ਜਿਹੜੀ ਸੀਨੀਅਰ ਜਿਹੜੇ ਡੀਐਮਐਸ ਜਿਨ੍ਹਾਂ ਨਾਲ ਗੱਲਬਾਤ ਹੋਈ ਹੈ, ਉਹਨਾਂ ਦਾ ਕਹਿਣਾ ਹੈ ਕਿ ਪੂਰਾ ਜਿਹੜਾ ਹਸਪੀਟਲ ਹੈ, ਜਿਹੜਾ ਇੰਸਟੀਚਿਊਟ ਹੈ, ਜਿੱਥੇ ਪੂਰਾ ਸਟਾਫ ਬੈਠਦਾ ਜਾਂ ਸਾਈਕੈਟ੍ਰਿਸਟ ਦੇ ਜਿਹੜੇ ਪੇਸ਼ੈਂਟ ਆਉਂਦੇ, ਉਹਨਾਂ ਨੂੰ ਵੀ ਖਾਲੀ ਕਰਾ ਲਿਆ ਗਿਆ ਹੈ, ਕਿਉਂਕਿ ਜਦ ਇਹ ਕਾਲ ਆਈ ਹੈ ਤਾਂ ਉਸ ਤੋਂ ਬਾਅਦ ਪੁਲਿਸ ਨੂੰ ਇਨਫੋਰਮ ਕੀਤਾ ਗਿਆ। ਪੁਲਿਸ ਨੂੰ ਇਨਫੋਰਮ ਕਰਨ ਤੋਂ ਬਾਅਦ ਸਟੈਂਡ ਬਾਈ ਵੀ ਇੱਥੇ ਰੈਸਕਿਊ ਟੀਮ ਜਿਹੜੀ ਰੱਖੀ ਗਈ ਹੈ ਔਰ ਜਿੰਨਾ ਵੀ ਪੂਰਾ ਹਸਪੀਟਲ ਹੈ, ਜਿੱਦਾਂ ਉਹਨਾਂ ਨੇ ਜਾਣਕਾਰੀ ਦਿੱਤੀ ਹੈ, ਹਸਪੀਟਲ ਨੂੰ ਪੂਰਾ ਜਿਹੜਾ ਹੈ ਉਹ ਬੰਦ ਕਰਾ ਦਿੱਤਾ ਗਿਆ। ਸੀਨੀਅਰ ਅਫਸਰ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਕਿਉਂਕਿ ਬਹੁਤ ਅਹਿਮ ਹੋ ਜਾਂਦਾ ਹੈ, ਕਿਉਂਕਿ ਬਹੁਤ ਅਹਿਮ ਹੋ ਜਾਂਦਾ ਹੈ ਗੁਰਜੋਤ, ਕਿਉਂਕਿ सर, थोड़ा सा जानकारी दे दीजिए, क्या कॉल थी?
जो है वो ड्रिल अभी चल रही है, let us find out, है ना, let us not, we will let you know.
Police का किस तरह से सर अरेंजमेंट है और एरिया को सील वगैरह कर दिया है?
That we are doing and the proper drill we are doing it, ठीक है, and whatever comes out we'll let you
बिल्कुल सर, चेकिंग चल रही है, सर्च ऑपरेशन चल रहा है।
चेक चल रहा।
जो पेशेंट्स हैं या फिर जो है उनको खाली करा दिया गया?
Been safely evacuated.
Okay.
हाँ,
ਠੀਕ ਹੈ। ਤਾਂ ਸੁਪਰਡੈਂਟ ਆਫ ਪੁਲਿਸ ਵੀ ਇੱਥੇ ਮੌਕੇ ਤੇ ਪਹੁੰਚੇ ਸੀ। ਉਹਨਾਂ ਵੱਲੋਂ ਵੀ ਪੂਰੀ ਅੰਦਰ ਦੀ ਜਿਹੜਾ ਜਾਇਜ਼ਾ ਲਿੱਤਾ ਗਿਆ ਹੈ ਕਿ ਕਿਸ ਤਰ੍ਹਾਂ ਦਾ ਸ਼ਿਫਟ ਕੀਤੇ ਗਏ ਨੇ, ਪੇਸ਼ੈਂਟ ਸ਼ਿਫਟ ਕੀਤੇ ਗਏ ਨੇ। ਜਿਹੜਾ ਤੁਹਾਡਾ ਸਵਾਲ ਸੀ ਗੁਰਜੋਤ, ਹੋਰ ਵੀ ਅੰਦਰ ਪੂਰਾ ਚੈਕਿੰਗ ਕੀਤੀ ਜਾ ਰਹੀ ਹੈ। ਡੌਗ ਸਕੁਐਡ ਦੇ ਨਾਲ ਨਾਲ ਹੋਰ ਵੀ ਚੀਜ਼ਾਂ ਨੂੰ ਲੈ ਕੇ ਪੂਰਾ ਚੈਕਿੰਗ ਕੀਤਾ ਜਾ ਰਿਹਾ ਹੈ। ਕਿਸੇ ਵੀ ਤਰ੍ਹਾਂ ਕੋਈ ਵੀ ਲਾਪਰਵਾਹੀ ਜਾਂ ਫਿਰ ਕਿਸੇ ਵੀ ਤਰ੍ਹਾਂ ਦਾ ਕੋਈ ਕਿਸੇ ਦਾ ਨੁਕਸਾਨ ਨਾ ਹੋਵੇ, ਇਹ ਬਹੁਤ ਅਹਿਮ ਹੁੰਦਾ ਹੈ। ਹਾਲਾਂਕਿ ਪੂਰਾ ਸਟਾਫ ਬਾਹਰ ਕਰ ਦਿੱਤਾ ਗਿਆ, ਪੂਰੇ ਸਟਾਫ ਨੂੰ ਬਾਹਰ ਕਰਕੇ ਹੁਣ ਅੰਦਰ ਪੂਰੀ ਚੈਕਿੰਗ ਕੀਤੀ ਜਾ ਰਹੀ ਹੈ। ਔਰ ਜਿਹੜੇ ਸੀਨੀਅਰ ਆਫੀਸਰ ਸੀ, ਉਹਨਾਂ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ, ਸਾਰੇ ਇਸ ਪੂਰੇ ਹਸਪੀਟਲਸ ਨੂੰ ਖਾਲੀ ਕਰਾ ਦਿੱਤਾ ਗਿਆ ਹੈ ਔਰ ਅੰਦਰ ਜਿਹੜੇ ਪਾਰਕਿੰਗ ਏਰੀਆ ਜਾਂ ਫਿਰ ਜਿੰਨੇ ਵੀ ਵਾਰਡਸ ਬਣੇ ਹੋਏ ਨੇ ਜਾਂ ਫਿਰ ਰੂਮਸ ਬਣੇ ਹੋਏ ਨੇ, ਉਹਨਾਂ ਦੀ ਬੜੀ ਡੀਪਲੀ ਇਨਵੈਸਟੀਗੇਸ਼ਨ, ਪੂਰਾ ਸਰਚ ਆਪਰੇਸ਼ਨ ਕੀਤਾ ਜਾ ਰਿਹਾ। ਉਹਦੇ ਵਿੱਚ ਮੇਨ ਡੌਗ ਸਕੁਐਡ ਜਾਂ ਫਿਰ bomb ਸਕੁਐਡ ਪੂਰਾ ਇੱਥੇ ਪਹੁੰਚ ਚੁੱਕਿਆ ਹੈ ਔਰ ਜਿੰਨੇ ਵੀ ਸੀਨੀਅਰ ਅਧਿਕਾਰੀ ਇੱਥੇ ਮੌਕੇ ਤੇ ਪਹੁੰਚ ਰਹੇ, ਉਹਨਾਂ ਵੱਲੋਂ ਪੂਰੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਪੂਰਾ ਜਾਇਜ਼ਾ ਲਿੱਤਾ ਜਾ ਰਿਹਾ। ਸੀਨੀਅਰ ਅਧਿਕਾਰੀ ਵੀ ਇੱਥੇ ਪਹੁੰਚੇ ਹੋਏ ਨੇ, ਜਿਹੜੇ ਅਧਿਕਾਰੀ ਇੱਥੇ ਪਹੁੰਚ ਰਹੇ ਨੇ, ਹਸਪੀਟਲ ਅਥਾਰਟੀ ਦੇ ਅਧਿਕਾਰੀ ਇੱਥੇ ਪਹੁੰਚ ਰਹੇ ਨੇ, ਉਹਨਾਂ ਵੱਲੋਂ ਵੀ। ਔਰ ਬਹੁਤ ਹੀ ਅਹਿਮ ਹੋ ਜਾਂਦਾ ਹੈ ਗੁਰਜੋਤ, ਕਿਉਂਕਿ ਇਹਦੇ ਵਿੱਚ ਕਿਸੇ ਵੀ ਤਰ੍ਹਾਂ, ਕਿਉਂਕਿ ਜਿਸ ਤਰ੍ਹਾਂ ਦੀ ਮੇਲ ਆਈ ਹੋਈ ਹੈ, ਜਿਸ ਤਰ੍ਹਾਂ ਦੀ ਮੇਲ 'ਚ ਗੱਲਾਂ ਕਹੀ ਹੋਈ ਹੈ, ਇਹ ਬਹੁਤ ਬਹੁਤ ਹੈ ਕਿ ਕਿਸੇ ਵੀ ਨਾ ਹੋਵੇ। ਏਰੀਆ ਨੂੰ ਸੀਲ ਕਰਕੇ ਪੂਰਾ ਜਿਹੜਾ ਹਸਪੀਟਲ ਹੈ, ਪੂਰੀ ਬਿਲਡਿੰਗ ਹੈ, ਉਸ ਨੂੰ ਹੁਣ ਚੈੱਕ ਕੀਤਾ ਜਾ ਰਿਹਾ ਔਰ ਸਰਚ ਆਪਰੇਸ਼ਨ ਲਗਾਤਾਰ ਜਾਰੀ ਹੈ। ਔਰ ਤਸਵੀਰਾਂ ਤੁਸੀਂ ਵੇਖੋ ਕਿ ਪੂਰਾ ਏਰੀਆ ਜਿਹੜਾ ਹੈ ਉਹ ਸੀਲ ਕਰ ਦਿੱਤਾ ਗਿਆ। ਜਿੰਨੇ ਵੀ ਨਾਲ ਦੇ ਕਾਲਜ ਹੈ, ਸਕੂਲ ਹੈ ਔਰ ਬੈਕ ਸਾਈਡ ਤੇ ਰੈਸੀਡੈਂਸ਼ੀਅਲ ਏਰੀਆ ਹੈ ਔਰ ਨਾਲ ਦੇ ਇੱਕ ਜਿਹੜਾ ਇੰਸਟੀਚਿਊਟਸ ਹੈ, ਉਹ ਸਾਰਿਆਂ ਨੂੰ ਹੁਣ ਪੂਰਾ ਏਰੀਆ ਖਾਲੀ ਕਰਾ ਕੇ ਪੂਰੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਇਸ ਨੇੜੇ ਤੇੜੇ ਕਿਸੇ ਨੂੰ ਅੰਦਰ ਵੀ ਜਾਣ ਦੀ ਪਰਮਿਸ਼ਨ ਨਹੀਂ ਦਿੱਤੀ ਗਈ ਹੈ ਗੁਰਜੋਤ।
ਬਿਲਕੁਲ ਬਿਲਕੁਲ ਮਨੋਜ, ਅਸੀਂ ਇਹ ਜਾਣਨਾ ਚਾਹਾਂਗੇ ਕਿੰਨੇ ਕੁ ਮੀਟਰ ਦੀ ਦੂਰੀ ਹੈ ਜੇਕਰ ਸਕੂਲ ਕਾਲਜ ਦਾ ਜ਼ਿਕਰ ਹੋ ਰਿਹਾ ਹੈ ਔਰ ਅਸੀਂ ਵੇਖ ਰਹੇ ਹਾਂ ਸਟਾਫ ਵੀ ਇੱਥੇ ਹੀ ਮੌਜੂਦ ਹੈ। ਔਰ ਸਭ ਤੋਂ ਅਹਿਮ ਗੱਲ ਇਹ ਵੀ ਹੈ ਕਿ ਜਦੋਂ ਹੁਣ ਮਰੀਜ਼ਾਂ ਨੂੰ ਇੱਥੋਂ ਸ਼ਿਫਟ ਕਰ ਦਿੱਤਾ ਗਿਆ ਹੈ ਔਰ ਦੂਸਰੇ ਪਾਸੇ ਜਦੋਂ ਇਹ ਜਾਣਕਾਰੀ ਮਿਲ ਰਹੀ ਹੋਵੇ ਕਿ ਦੇਸ਼ ਦੇ ਵਿੱਚ ਹੋਰ ਬਹੁਤ ਸਾਰੇ ਹਸਪੀਟਲ ਨੇ ਜਿਨ੍ਹਾਂ ਨੂੰ ਅਜਿਹੀ ਮੇਲ ਮਿਲੀ ਹੈ, ਕਿ ਉਹ ਵੀ ਮੈਂਟਲ ਹੈਲਥ ਦੇ ਨਾਲ ਜੁੜੇ ਹਸਪੀਟਲ ਨੇ, ਇਹ ਵੀ ਆਪਣੇ ਆਪ ਦੇ ਵਿੱਚ ਦੇਖੋ ਇੱਕ ਸਵਾਲ ਹੈ ਔਰ ਹਾਲਾਂਕਿ ਇਸ ਦਾ ਖੁਲਾਸਾ ਥੋੜੇ ਸਮੇਂ ਦੇ ਬਾਅਦ ਹੋ ਸਕਦਾ ਹੈ।
ਦੇਖੋ, ਇਹ ਬਹੁਤ ਅਹਿਮ ਹੈ ਕਿ ਜਿੱਦਾਂ ਸੀਸੀ ਕੀਤਾ ਹੋਇਆ, ਜਿਹੜੇ ਡੀਐਮਐਸ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਹੋਰ ਵੀ ਹਸਪੀਟਲਸ, ਏਅਰਪੋਰਟ ਅਥਾਰਟੀ ਨੂੰ ਇਹ ਮੇਲ ਆਈ ਹੈ, ਜਿਹਦੇ ਸੀਸੀ ਜਿਨ੍ਹਾਂ ਨੂੰ ਕੀਤੀ ਹੋਈ ਹੈ ਔਰ ਸੇਮ ਮੇਲ ਕੀਤੀ ਹੋਈ ਹੈ ਕਿ ਇਹ bomb ਤੋਂ ਉਡਾ ਦਿੱਤਾ ਜਾਏਗਾ। ਹੁਣ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਜਿਹੜੇ ਕਾਲਜ ਔਰ ਜਿਹੜੇ ਸਕੂਲਸ ਨੇ, ਉਹ ਕਿੰਨੀ ਦੂਰੀ ਤੱਕ ਹੈ। ਬਿਲਕੁਲ ਸਾਹਮਣੇ ਜਿਹੜੀ ਉਹ ਤੁਸੀਂ ਕੰਧ ਦੇਖ ਰਹੇ ਹੋ, ਉਹ ਕਾਲਜ ਦੀ ਕੰਧ ਹੈ, ਐਸਡੀ ਕਾਲਜ ਦੀ ਕੰਧ ਹੈ ਔਰ ਉਹਦੇ ਬਿਲਕੁਲ ਨਾਲ ਇਹ ਪੰਜਾਬ ਪੁਲਿਸ ਦਾ ਆਫਿਸ ਹੈ, ਪੰਜਾਬ ਅਧਿਕਾਰੀ, ਔਰ ਐਸਡੀ ਕਾਲਜ ਦੇ ਨਾਲ ਹੀ 32 ਦਾ ਆਪਣਾ 32 ਸੈਕਟਰ ਦਾ ਸਕੂਲ ਹੈ। 32 ਸੈਕਟਰ ਦੇ ਸਕੂਲ ਦਾ ਗਵਰਨਮੈਂਟ ਸਕੂਲ ਹੈ, ਗਵਰਨਮੈਂਟ ਸਕੂਲ ਦੇ ਨਾਲ ਪ੍ਰਾਈਵੇਟ ਸਕੂਲ ਹੈ ਸੈਂਟ ਸਟੀਫਨ। ਮਤਲਬ ਜੋ ਇਹ ਏਰੀਆ ਹੈ, ਇਹ ਪੂਰਾ ਏਰੀਆ ਕਾਫੀ ਸਕੂਲਸ, ਕਾਲਜਸ ਔਰ ਵੱਡੇ ਇੰਸਟੀਟਿਊਟਸ, ਰੈਸੀਡੈਂਸ ਏਰੀਆ, ਬਿਲਕੁਲ ਬੈਕ ਸਾਈਡ ਤੇ ਰੈਸੀਡੈਂਸ ਏਰੀਆ। ਇਸ ਕਰਕੇ ਗੁਰਜੋਤ ਬਹੁਤ ਅਹਿਮ ਹੋ ਜਾਂਦਾ ਹੈ ਔਰ ਬਹੁਤ ਅਹਿਮ ਇਸ ਕਰਕੇ ਹੈ ਕਿਉਂਕਿ ਜਿਸ ਤਰ੍ਹਾਂ ਦੀ ਕਾਲ ਆਈ ਹੈ, 9:40 ਤੇ ਇਹ ਕਾਲ ਆਈ ਹੈ ਔਰ ਨਾਲ ਦੇ ਨਾਲ ਅਥਾਰਟੀ ਵੱਲੋਂ ਡੀਐਮਐਸ ਨਾਲ ਸਾਡੀ ਗੱਲਬਾਤ ਹੋਈ ਸੀ, ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਨਾਲ ਦੇ ਨਾਲ ਹੀ ਪੁਲਿਸ ਨੂੰ ਕਾਲ ਕੀਤਾ ਔਰ ਪੁਲਿਸ ਨੇ ਆਂਦੇ ਹੀ ਸਾਰਾ ਪੂਰਾ ਏਰੀਆ ਜੋ ਹੈ ਉਹਨੂੰ ਸੀਲ ਕਰ ਦਿੱਤਾ ਗਿਆ ਔਰ ਜਿੰਨੇ ਵੀ ਜਿਹੜੇ ਪੇਸ਼ੈਂਟ ਸੀ ਜਾਂ ਫਿਰ ਜੋ ਵੀ ਉੱਥੇ ਸਾਈਕੈਟ੍ਰਿਸਟ ਉਹਨਾਂ ਨੂੰ ਹੁਣ ਸ਼ਿਫਟ ਵੀ ਕਰ ਦਿੱਤਾ ਗਿਆ ਹੈ।
ਤਾਂ ਕੀ ਕਾਲਜਿਸ ਔਰ ਸਕੂਲ ਵੀ ਖਾਲੀ ਕਰਾ ਲਏ ਗਏ ਨੇ? ਬੱਚਿਆਂ ਨੂੰ ਵਾਪਸ ਭੇਜ ਦਿੱਤਾ ਗਿਆ ਮਨੋਜ?
ਦੇਖੋ, ਇਹ ਵੀ ਬਿਲਕੁਲ, ਕਿਉਂਕਿ ਹੁਣ ਫਿਲਹਾਲ ਛੁੱਟੀਆਂ ਹੈ ਗੁਰਜੋਤ, ਕਿਉਂਕਿ ਸਕੂਲ ਆਲਰੇਡੀ ਜਿਹੜੀ ਛੁੱਟੀਆਂ ਪਈ ਹੋਈਆਂ, ਲੇਕਿਨ ਇਹਤਿਆਤਨ ਉੱਥੇ ਸਕੂਲ ਦੇ ਜਿਹੜੇ ਵੀ ਚੌਕੀਦਾਰ ਨੇ ਜਾਂ ਫਿਰ ਅਥਾਰਟੀ ਨੇ, ਉਹਨਾਂ ਨੂੰ ਅਲਰਟ ਕਰ ਦਿੱਤਾ ਗਿਆ ਔਰ ਨਾਲ ਦੇ ਨਾਲ ਜਿੰਨੇ ਵੀ ਆਫਿਸਿਸ ਨੇ, ਉਹਨਾਂ ਨੂੰ ਵੀ ਅਲਰਟ ਕੀਤਾ ਹੋਇਆ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈਗੀ ਉਹ ਨਾ ਕੀਤੀ ਜਾਵੇ।
ਠੀਕ ਹੈ।
ਇਸ ਕਰਕੇ ਉਹ ਸਾਰਾ ਏਰੀਆ ਜ਼ਿਆਦਾ ਭੀੜ ਭਾੜ ਜਾਂ ਮੌਬ ਜਿਹੜੀ ਉਹ ਨਾ ਹੋਵੇ। ਹਾਲਾਂਕਿ ਪੂਰਾ ਸਟੈਂਡ ਬਾਏ ਰੱਖੇ ਗਏ ਨੇ, ਫਾਇਰ ਦੀ ਗੱਡੀਆਂ ਸਟੈਂਡ ਬਾਏ ਰੱਖੇ ਗਏ ਨੇ, police officers, crime branch, rescue team, civil defence, ਇਹ ਸਾਰੀ ਕਮਾਂਡੋਜ਼ ਜਿਹੜੀ ਹੈ ਉਹ ਪੂਰਾ ਸਟੈਂਡ ਬਾਏ ਕੀਤੇ ਹੋਏ ਨੇ, ਯਾਨੀ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਕੋਤਾਹੀ ਨਾ ਹੋਵੇ, ਕਿਉਂਕਿ ਸੀਨੀਅਰ ਅਫਸਰ ਵੀ ਲਗਾਤਾਰ ਇੱਥੇ ਪਹੁੰਚ ਰਹੇ ਨੇ ਔਰ ਪਹੁੰਚ ਕੇ ਸਾਰਾ ਸਟੈਂਡ ਬਾਈ ਪੂਰਾ ਜਾਇਜ਼ਾ ਲਿੱਤਾ ਜਾ ਰਿਹਾ ਔਰ ਇਸ ਪੂਰੇ ਇੰਸਟੀਚਿਊਟ ਨੂੰ, ਪੂਰੀ ਬਿਲਡਿੰਗ ਨੂੰ ਪੁਆਇੰਟ ਟੂ ਪੁਆਇੰਟ ਇੱਕ ਇੱਕ ਰੂਮ ਚੈੱਕ ਕੀਤਾ ਜਾ ਰਿਹਾ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਇਸ ਤਰ੍ਹਾਂ ਦੀ ਕੋਈ ਚੀਜ਼ ਤਾਂ ਨਹੀਂ ਹੈ। ਹਾਲਾਂਕਿ ਕਾਲ ਆਉਣ ਤੋਂ ਬਾਅਦ ਹੁਣ ਇਨਵੈਸਟੀਗੇਸ਼ਨ ਵੀ ਸ਼ੁਰੂ ਹੋ ਚੁੱਕੀ ਹੈ। ਸਾਈਬਰ ਸੈੱਲ ਇਹਦੇ ਵਿੱਚ ਕੰਮ ਕਰ ਰਿਹਾ ਹੈ, ਸਾਈਬਰ ਸੈੱਲ, IT wing ਕੰਮ ਕਰ ਰਿਹਾ ਹੈ। ਇਹ ਮੇਲ ਕਿੱਥੋਂ ਆਈ ਹੈ, ਆਈਪੀ ਐਡਰੈਸ ਚੈੱਕ ਕੀਤਾ ਜਾ ਰਿਹਾ ਹੈ, ਕਿਉਂਕਿ ਜਿਹੜੀ ਮੇਲ ਆਈ ਹੈ, ਇਹ ਦੱਸਿਆ ਜਾ ਰਿਹਾ ਹੈ ਕਿ ਇਹ ਮੇਲ ਪਹਿਲਾਂ ਜਨਰੇਟ ਕੀਤੀ ਗਈ, ਨਵੀਂ ਜਨਰੇਟ ਕੀਤੀ ਗਈ ਔਰ ਉਸ ਤੋਂ ਬਾਅਦ ਉਹਨੂੰ ਮੇਲ ਕੀਤਾ ਗਿਆ। ਹਾਲਾਂਕਿ ਫੌਕਸ ਕਾਲ ਵੀ ਹੋ ਸਕਦੀ ਹੈ, ਥ੍ਰੈਟ ਕਾਲ ਲੇਕਿਨ ਆਈ ਹੈ, ਲੇਕਿਨ ਉਸ ਨੂੰ ਕਿ ਕਿੱਥੋਂ ਆਈ ਹੈ, ਕਿਸ ਨੇ ਇਸ ਨੂੰ ਭੇਜਿਆ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਆਇੰਟ ਟੂ ਪੁਆਇੰਟ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਗੁਰਜੋਤ।
ਬਿਲਕੁਲ ਬਿਲਕੁਲ, ਅਸੀਂ ਫਿਰ ਤੋਂ ਮੁੜ ਰੁਖ ਕਰਾਂਗੇ ਤੁਹਾਡਾ ਮਨੋਜ ਔਰ ਹੋਰ ਅਪਡੇਟ ਦੇ ਨਾਲ ਤੁਹਾਡੇ ਤੋਂ ਜਾਣਕਾਰੀ ਲਵਾਂਗੇ। ਤਾਂ ਫਿਲਹਾਲ ਦੀਆਂ ਤਸਵੀਰਾਂ ਅਸੀਂ ਇਹ ਦਿਖਾ ਰਹੇ ਹਾਂ। ਦੱਸ ਦਈਏ ਕਿ ਹਸਪਤਾਲ ਹੈ, ਮੈਂਟਲ ਹੈਲਥ ਦੇ ਨਾਲ ਜੁੜਿਆ ਹਸਪਤਾਲ ਹੈ, ਨਾਲ ਬਿਲਕੁਲ ਕਾਲਜ ਹੈ, ਨਾਲ ਬਿਲਕੁਲ ਜਿਹੜਾ ਹੈ ਜਿੱਥੇ ਪੁਲਿਸ ਸਟੇਸ਼ਨ ਹੈ, ਪੰਜਾਬ ਪੁਲਿਸ ਦੇ ਉੱਥੇ ਮੁਲਾਜ਼ਮ ਬੈਠਦੇ ਨੇ ਔਰ ਬਿਲਕੁਲ ਸਕੂਲ ਵੀ ਬਿਲਕੁਲ ਨਾਲ ਲੱਗਦਾ ਹੈ। ਤਾਂ ਪੂਰੇ ਇਲਾਕੇ ਨੂੰ ਸੀਲ ਕਰ ਦਿੱਤਾ ਗਿਆ ਹੈ ਔਰ ਇੱਥੇ ਅਸੀਂ ਕਹਿ ਸਕਦੇ ਹਾਂ ਕਿ ਪੁਲਿਸ ਨੂੰ ਇੱਕਦਮ ਤੋਂ ਜ਼ਰੂਰ ਭਾਜੜਾਂ ਪੈ ਗਈਆਂ ਜਦੋਂ ਇਸ ਕਿਸਮ ਦੀ ਮੇਲ ਆਈ ਹੈ। ਇੱਕ ਵੱਡੀ ਜਾਣਕਾਰੀ ਇਸ ਦੇ ਵਿੱਚੋਂ ਨਿਕਲ ਕੇ ਆਈ ਹੈ ਕਿ ਇਹ ਸਿਰਫ ਇੱਕ ਹਸਪਤਾਲ ਨੂੰ ਮੇਲ ਨਹੀਂ ਆਈ ਔਰ ਹੋਰ ਵੀ ਬਹੁਤ ਸਾਰੇ ਹਸਪਤਾਲ ਨੇ ਦੇਸ਼ ਦੇ ਵਿੱਚ ਜਿਨ੍ਹਾਂ ਨੂੰ ਇਹ ਮੇਲ ਗਈ ਹੈ। ਤਾਂ ਅਜਿਹੇ ਦੇ ਵਿੱਚ ਬਹੁਤ ਸਾਰੇ ਸਵਾਲ ਨੇ, ਇਸ ਵੇਲੇ ਮਾਹੌਲ ਕਾਫੀ ਚਿੰਤਾਪੂਰਨ ਬਣਿਆ ਹੋਇਆ ਹੈ।